ਮੇਰਾ ਨਾਮ ਗੋਪੀ ਸਿੰਘ ਆ ਜੀ ਕੀ ਜਿਹੜੀ ਘਟਨਾ ਹੋਈ ਐ ਕਿਸ ਤਰ੍ਹਾਂ ਇਹ ਚਹਿਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਹਾਂ ਤੋਂ ਚਹਿਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚਹਿਲਾ ਰੋੜ ਨਾਲ ਗਾਲਾ ਵੱਡਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਇਹਨਾਂ ਕੋਲ ਚਲਾ ਰਹੇ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੇ ਕੇਸ ਇਹ ਜੋ ਹੋ ਗਈ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕਿ ਜਿਹੜੀ ਛੱਟ ਲੱਗੇ ਕਿੰਨੀ 60 ਇੱਥੋਂ ਤੋਂ ਲੈ ਕੇ ਗਲੇ ਤੱਕਰ ਜਾਨੀ ਕਿ ਬੋਲੇ ਤੱਕਰ ਘਟਿਆ ਗਿਆ ਇਹਨਾਂ ਦੇ ਘਰ ਤੋਂ ਘਟਾਂ ਕੇ 20 25 ਟਾਂਕੇ ਦਾ ਆਰਾਮ ਨਾਲ ਲੱਗਣਾ ਹੈ ਜੀ ਇਹਨਾਂ ਦੇ ਹਾਂਜੀ ਸਭ ਦਾ ਠੀਕ ਹੈ ਹਾਂਜੀ ਸਭ ਦਾ ਠੀਕ ਹੈ ਨਾ ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਾਹਲਾ ਤੋਂ ਆਇਆ ਨਾਂ ਲੈ ਕੇ ਆਇਆ ਜੀ ਇਹਨਾਂ ਨੂੰ ਤੇ ਘਰ ਤੋਂ ਘਟ 20 25 ਟਾਂਕਿਆਂ ਦਾ ਕੇਸ ਹੈ ਜੀ ਕਿੰਨੇ ਕ ਵਜ ਦੀ ਘਟਨਾ ਹੈ ਇਹ ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਇਹਨਾਂ ਦੇ ਘਰ ਦੇਆਂ ਨੂੰ ਤੁਸੀਂ ਇਤਨਾ ਕਰਤੀ ਨਹੀਂ ਘਰ ਦੇਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ ਨਹੀਂ ਪਤਾ ਨਹੀਂ ਕਿ ਜੀ ਜੀ ਦਾ ਤਾਂ ਮੁਰਗਰ ਪ੍ਰੇਸ਼ਣ ਗਈ ਮਿੱਠੋ ਮਾਰ ਦਿੱਤ ਮੈਂ ਲੁਧਿਆਣੇ ਤੋਂ ਬਾਸ ਫਾੜੀ ਸੀਗਾ ਮੈਂ ਰੈਂਡੇ ਨੂੰ ਜਾ ਰਿਹਾ ਸੀਗਾ ਕੀ ਹੋਇਆ ਕੀ ਹੋਇਆ ਚਾਰਾਂ ੜੋਰ ਫਿਰ ਗਈ ਮੂਸੇ ਇਸ ਜਿਸ ਨੂੰ ਮੋਟਰਸਾਰ ਦਾ ਹੈਗਾ ਜੀ ਜਿਹੜੇ ਬੰਡਾ ਉਹ ਮਰਾ ਬੰਡਾ ਢੋਲਵਾ ਮਜਰਾ ਰੈਂਡਮ ਰੈਂਡੇ ਦੇ ਕੋਲ ਬੈੰਗਣੇ ਉਹ ਸੁਣੋ ਬੋਲੇ ਤੇ ਔਰ ਮੇਰਾ ਮੁੰਡਾ ਲਿ ਗਿਆ ਨਾਲ ਬੁਜਾਰਾ ਇਹ ਸੜਕ ਤੇ ਖੜਾ ਸੀਗਾ ਨਾਲ ਤੇ ਇਹ ਵੀ ਬਾਅਦ ਲਿ ਗਿਆ ਮਨੂੰ ਕਿੰਨੇ ਦਾ ਕੁਲ ਲੱਗੇ ਪਾਟੇ ਬਦਨੇ ਹੋਣਾ ਹੈ ਡਾਕਟਰਾਂ ਬਾਰੇ ਕਿ ਨਗ ਲਗਾਉਣਗੇ ਸਾਤ-ਆਠ ਰੰਗ ਦੇ ਦਾਤ ਲੱਗੀਆਂ ਨੇ ਲੱਗੀਆਂ ਪਾ ਸਾਡੀ ਇਹ ਮੇਨ ਹਾਈਵੇ ਤੇ ਲੱਗਦੇ ਹਾਂਜੀ ਮੇਨ ਹਾਈਵੇ ਤੇ ਕੀ ਕਹਿਣਾ ਤੁਨੇ ਤੇਰੇ ਲੋੜ ਨੂੰ ਬੰਦ ਤੇਰਾ ਡੋਰ ਨੂੰ ਮਗਾ ਨਾ ਵੇਚਣਾ ਵਾਲਿਆਂ ਨੂੰ ਪਹਿਲਾਂ ਫੜਨਾ ਜਿਹੜੇ ਜਿਹੜੇ ਵੇਚਨੇ ਆ ਜੀ ਪਦੰਗਾਣਿਆਂ ਦਾ ਬਾਤ ਛੋੜੋ ਕਰਾ ਜਿਹੜੇ ਵੇਚਨੇ ਆ ਦੁਕਾਨਾਂ ਤੇ ਇਹਨਾਂ ਨੂੰ ਫੜਨਾ ਚਾਹੀਦਾ ਇਹ ਕੱਲੇ ਸੀ ਮੂੰਹ ਕੱਲਾ ਹੀ ਸੀਗਾ ਜੀ ਦਾ ਜਾਣ ਬੱਤੀਏ ਗਰਨਾ ਵੱਢ ਹੋ ਜਾਂਦੀ ਹੈ ਦਾ ਗਿਆ ਤਾਂ ਮੈਂ ਤਾਂ ਜਾਨੂ ਗਿਆ ਸੀਗਾ ਤੁਸੀਂ ਚੱਕ ਕਰਤਾ ਕਰਨਾ ਨਾ ਮਾ ਫੋਨ ਆਉਂਦੇ ਨੇ ਸਰ ਅੱਜ ਜੀ ਵੀ ਬਸੰਤ ਪੱਜਮੀ ਆ ਚਾਈਨਾ ਡੋਰੂ ਲੈ ਕੇ ਕੇਸ ਆਏ ਨੇ ਸਰ ਹੁਣੇ ਰੀਸੈਂਟਲੀ ਆਇਆ ਤੇਰਾ ਨਾਮ ਗੁਪਤ ਸਿੰਘ ਹੈ ਸਰ ਲੋਕ ਗੱਜਨ ਸਿੰਘ ਇਹ ਮਰਿੰਡੇ ਦੇ ਕੋਲ ਪਿੰਡ ਹੈਗਾ ਟੋਲਾ ਬਾਜਰਾ ਇਹ ਉੱਧਰ ਦੇ ਹੈਗੇ ਆ ਠੀਕ ਇਹ ਭਾਈ ਸਾਹਿਬ ਮਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚੈਨਾ ਦੇ ਕੋਲ ਹਨ ਡੋਰ ਨਾਲ ਸੱਟ ਲੱਗੀ ਹੈ ਕਿੰਨਾ ਕੀ ਜ਼ਰੂਰ ਹੈ ਜਿੰਨੀ ਸਭ ਤੋਂ ਕਾਫੀ ਡੀਪ ਸੀਗੀ ਸਟਿਚ ਲਗਾ ਲਿਆ ਬਾਕੀ ਅੰਡਰ ਅਬਜ਼ਰਵੇਸ਼ਨ ਹੈ ਕੋਈ ਅਗਿੱਥੇ ਇੱਥੇ ਚੀਜ਼ ਆਇਆ ਜੁਨਾ ਨਖਤੂ ਲੈ ਕੇ ਗਲਤ ਤਪੂਰਾ ਇੱਕ ਕੱਟ ਸੀਗਾ ਕਿੰਨੇ ਡਾਂਕੇ ਲੱਗੇ ਨੇ ਸੋ ਤੂੰ ਵੀ ਉਹ ਚਾਲੀ ਪੇ ਜਾ ਟਾਂਕ ਕੋਈ ਖਤਰ ਜਿਹਾ ਨਹੀਂ ਹੈ ਅਹਲੇ ਅਬਜ਼ਰਵੇਸ਼ਨ ਚ ਆਪਾਂ ਰਖਿਆ ਨਹੀਂ ਸਾਡੇ ਜਦ ਤੱਕ ਰਿਪੋਰਟ ਨਹੀਂ ਹੁੰਦੀ ਕਿੰਨੀ ਕੁ ਉਮਰ ਹੈ ਸਰ 43 ਇਅਰ ਦਾ ਕੱਲ੍ਹ ਆਈ ਸੀਗਾ ਬਾਈਕ ਤੇ ਜਦੋਂ ਕੱਲ੍ਹ ਸੀਗੇ ਤੂੰ ਦੱਸਿਆ ਵਾ ਵੀ ਕਿੱਥੇ ਹੋਇਆ ਸੀ ਇਹਦਾ ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਲੈ ਕੇ ਆਇਆ ਤੇ ਹੋਰ ਵੀ ਕੇਸ ਆਏ ਨੇ ਕੋਈ ਮਤਲਬ ਆਏ ਸੀਗੇ ਪਰ ਛੋਟੇ-ਬੋਟੇ ਸੀ ਪਰ ਇਹ ਜਿਆਦਾ ਮੇਜਰ ਸੀ ਇਹ ਇੱਥੇ ਰੋਗਰ ਨੂੰ ਸ਼ਿਫਟ ਕੀਤਾ ਹੁੰਦੇ ਤੇ ਹਾਲੇ ਤਾਂ ਅਬਜ਼ਰਵੇਸ਼ਨ 'ਚ ਰੱਖਿਆ ਜਿੱਦ ਤੱਕ ਠੀਕ ਰਹੇ ਫਿਰ ਇੱਥੇ ਰੱਖਾਂਗੇ ਜਾਂ ਤਾਂ ਫਿਰ ਉਹਨਾਂ ਨੂੰ ਰੈਪ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ